ਰਾਏਕੋਟ ਦੀ ਧਰਤੀ ਦੇ ਉੱਪਰ ਉੱਥੇ ਇੱਕ ਨੂਰਾ ਰਹਿੰਦਾ, ਜਿਹਨੂੰ ਨੂਰਾ ਮਾਹੀ ਵੀ ਇਤਿਹਾਸ ਦੇ ਵਿੱਚ ਦੱਸਿਆ ਗਿਆ। ਤਾਂ ਉਹ ਕੀ ਕਰ ਰਿਹਾ? ਉਹ ਪਸ਼ੂਆਂ ਨੂੰ ਚਾਰ ਰਿਹਾ, ਡੰਗਰਾਂ ਨੂੰ। ਜੰਗਲ ਦੇ ਵਿੱਚ ਦੀ ਪਸ਼ੂਆਂ ਨੂੰ ਖੁਰਾਕ ਖਵਾ ਰਿਹਾ, ਘਾਹ ਬੂਟੀ। ਤਾਂ ਸਤਿਗੁਰੂ ਉਹਨੂੰ ਕਹਿੰਦੇ ਨੇ ਕਿ ਭਾਈ ਆ ਮੱਝਾਂ ਬਹੁਤ ਸੋਹਣੀਆਂ ਨੇ ਤੇਰੀਆਂ, ਤਾਂ ਸਾਨੂੰ ਦੁੱਧ ਤਾਂ ਛਕਾ। ਕਹਿੰਦਾ ਮਹਾਰਾਜ ਇਹ ਸਾਰੀਆਂ ਔਸਰ ਝੋਟੀਆਂ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਦੁੱਧ ਨਹੀਂ ਦਿਆ ਕਰਦੀ, ਇਹ ਸਾਰੀਆਂ ਹੀ ਔਸਰ ਨੇ। ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਆ ਫੰਡਰ ਨੇ, ਇਹ ਮਹਾਰਾਜ ਦੁੱਧ ਨਹੀਂ ਦਿਆ ਕਰਦੀਆਂ। ਕਹਿੰਦੇ ਅੱਛਾ। ਮਹਾਰਾਜ ਕਹਿੰਦੇ ਨਹੀਂ ਭਾਈ ਅਸੀਂ ਦੁੱਧ ਛਕਣਾ। ਤਾਂ ਮਹਾਰਾਜ ਨੇ ਇੱਕ ਗੰਗਾ ਸਾਗਰ ਜਿਹਦੇ ਵਿੱਚ ਦੀ ਗਲੀਆਂ ਹੋਈਆਂ ਨੇ, ਛੇਦ ਹੋਈਆਂ ਨੇ, ਰੇਤਾ ਪਾਓ, ਰੇਤਾ ਵੀ ਥੱਲੇ ਡੁੱਲ ਜਾਂਦਾ। ਮਹਾਰਾਜ ਨੇ ਇੱਕ ਬਰਤਨ ਦਿੱਤਾ, ਕਹਿੰਦੇ ਇਹਦੇ ਵਿੱਚ ਜਾ ਮੱਝ ਚੋ ਕੇ ਲਿਆ, ਅਸੀਂ ਦੁੱਧ ਛਕਣਾ। ਕਹਿੰਦਾ ਮਹਾਰਾਜ ਪਹਿਲੀ ਗੱਲ ਤਾਂ ਇਹ ਝੋਟੀਆਂ ਔਸਰ ਨੇ, ਇਹ ਮਿਲਦੀਆਂ ਨਹੀਂ, ਪਰ ਜੇ ਮਿਲ ਵੀ ਪਈਆਂ, ਜਿਹੜਾ ਤੁਸੀਂ ਭਾਂਡਾ ਦਿੱਤਾ ਇਹਦੇ ਵਿੱਚ ਇੰਨੇ ਤਾਂ ਛੇਕ ਨੇ, ਗਲੀਆਂ ਨੇ, ਇਹ ਸਾਰਾ ਦੁੱਧ ਜਿਹੜਾ ਥੱਲੇ ਵਗ ਜਾਣਾ ਇਹਦੇ ਵਿੱਚੋਂ। ਪਰ ਕਲਗੀਧਰ ਪਿਤਾ ਕਹਿੰਦੇ ਕੋਈ ਗੱਲ ਨਹੀਂ, ਤੂੰ ਚੋ ਤੇ ਸਹੀ, ਇੱਕ ਵਾਰਾਂ ਸ਼ਰਧਾ ਤਾਂ ਰੱਖ, ਮਨ ਨੂੰ ਟਿਕਾ ਤਾਂ ਸਹੀ। ਜਦੋਂ ਮਨ ਨੂੰ ਟਿਕਾਇਆ, ਅਕਾਲ ਪੁਰਖ ਦਾ ਨਾਮ ਲੈ ਕਰਕੇ ਦੁੱਧ ਚੋਣ ਲੱਗਾ ਤਾਂ ਕਹਿੰਦੇ ਜਿਹੜੀਆਂ ਔਸਰ ਝੋਟੀਆਂ ਸੀਗੀਆਂ ਉਹਨਾਂ ਨੇ ਦੁੱਧ ਦਿੱਤਾ। ਜਿਸ ਭਾਂਡੇ ਦੇ ਵਿੱਚ ਗਲੀਆਂ ਸੀਗੀਆਂ, ਛੇਕ ਸੀਗੇ, ਉਹ ਭਾਂਡੇ ਦੇ ਵਿੱਚ ਦੁੱਧ ਟਿਕਿਆ। ਅੱਜ ਕੱਲ੍ਹ ਜਿਹੜੇ ਕਈ ਸ਼ੰਕਾਵਾਦੀ ਬਚਨ ਕਰਦੇ ਆ ਕਿ ਮਹਾਰਾਜ ਨੇ ਤਾਂ ਕਰਾਮਾਤ ਕੋਈ ਦਿਖਾਈ ਨਹੀਂ, ਮਹਾਰਾਜ ਨੇ ਤਾਂ ਨਾਮ ਹੀ ਜਪਿਆ ਸਿਰਫ। ਗੁਰਮੁਖੋ, ਇੱਕ ਔਸਰ ਝੋਟੀ ਦੁੱਧ ਦੇਵੇ, ਏਦੋਂ ਵੱਡੀ ਕਰਾਮਾਤ ਹੋਰ ਕੀ ਹੋ ਸਕਦੀ ਹੈ? ਜੇ ਕਰਾਮਾਤ ਨਹੀਂ ਤਾਂ ਇਹ ਕੰਮ ਤੁਸੀਂ ਕਰਕੇ ਦਿਖਾ ਦਿਓ। ਇੱਕ ਭਾਂਡਾ ਬਰਤਨ ਜਿਹਦੇ ਵਿੱਚ ਗਲੀਆਂ ਹੋਣ, ਛੇਕ ਹੋਣ, ਉਹਦੇ ਵਿੱਚ ਦੁੱਧ ਕਿੱਦਾਂ ਠਹਿਰ ਸਕਦਾ? ਜੇ ਕਰਾਮਾਤ ਨਹੀਂ, ਇਹ ਕੰਮ ਤੁਸੀਂ ਕਰਕੇ ਦਿਖਾ ਦਿਓ, ਅਸੀਂ ਇਹ ਪ੍ਰਚਾਰ ਕਰਨਾ ਬੰਦ ਕਰ ਦਿੰਨੇ ਆ। ਪਰ ਇਹ ਨਿੱਕੀਆਂ ਨਿੱਕੀਆਂ ਸ਼ੰਕੇ ਵਾਲੀਆਂ ਗੱਲਾਂ, ਆਪਾਂ ਸੰਗਤ ਦੀ ਸ਼ਰਧਾ ਬਣਾਉਣੀ ਹੈ। ਤੋੜਨ ਵਾਲੇ ਤਾਂ ਅੱਗੇ ਹੀ ਬਹੁਤ ਤੁਰੇ ਫਿਰਦੇ ਆ, ਜਿਹੜੇ ਕਹਿੰਦੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਆ ਦਾੜ੍ਹੀ ਕੇਸ ਰੱਖਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਤੋੜਨ ਵਾਲੇ ਤਾਂ ਪਹਿਲਾਂ ਨੇ, ਪਰ ਜੋੜਨ ਹਾਰੋ Sant. ਜਿਹੜਾ ਕਿਸੇ ਨੂੰ ਕੋਈ ਜੋੜ ਦੇਵੇ ਉਹ ਰੱਬ ਦਾ ਪਿਆਰਾ ਹੋਇਆ ਕਰਦਾ। ਤੋੜਨ ਵਾਲੇ ਤਾਂ ਵਾਧੂ ਮਿਲ ਜਾਣਗੇ, ਜਿੱਥੇ ਮਰਜ਼ੀ ਚਲੇ ਜਾਓ, ਮਨਮੁਖਾਂ ਦਾ ਕੋਈ ਘਾਟਾ ਹੈ, ਚੰਗੇ ਬੰਦੇ ਹੀ ਥੋੜੇ ਮਿਲਿਆ ਕਰਦੇ ਆ।
ਜਦੋਂ ਮਹਾਰਾਜ ਜੀ ਦਾ ਕੌਤਕ ਵੇਖਿਆ ਤਾਂ ਹੱਥ ਜੁੜ ਗਏ, ਚਰਨਾਂ ਤੇ ਢਹਿ ਪਿਆ, ਕਹਿੰਦਾ ਮਹਾਰਾਜ ਮੈਨੂੰ ਮਾਫ ਕਰਿਓ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਵੱਡੀ ਬਖਸ਼ਿਸ਼ ਮੇਰੇ ਸਾਹਮਣੇ ਖੁਦ ਅਕਾਲ ਪੁਰਖ ਖੜਾ ਹੈ, ਤਾਂ ਮੈਨੂੰ ਪਛਾਣ ਨਹੀਂ ਆਈ, ਨਜ਼ਰ ਨਹੀਂ ਆਈ।